ਚਮਕੀਲਾ ਲਿਖੇ ਭਾਵੇਂ ਥੋੜਾ ਬਿੱਲੋ ਘੱਟ ਨਹੀਂ ਹੋ ਕੱਢਦਾ ਏ ਵੱਟ ਬੱਲੀਏ। ਨਾ ਬਣੀ ਦੇਖ ਲੈ ਯਾਰਾਂ ਨੇ ਪੂਰੇ ਇੱਕ ਸੀਤਣੀ, ਨੀਵੀਂ ਪਾਈ ਰੱਖੇ ਨੀ ਤੂੰ ਅੱਖ ਵੀ ਨਾ ਚੱਕੇ।
ਪੰਜਾਬੀ ਮਰਹੂਮ ਕਲਾਕਾਰ ਅਮਰ ਸਿੰਘ ਚਮਕੀਲੇ ਦਾ ਇੱਕ ਹਮਸ਼ਕਲ, ਜਿਸ ਦੀ ਵੀਡੀਓ ਤੁਹਾਡੇ ਨਾਲ ਅਸੀਂ ਪਹਿਲਾਂ ਵੀ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਸ ਨੂੰ ਧਮਕੀਆਂ ਮਿਲੀਆਂ ਸਨ ਤੇ ਉਸ ਤੋਂ ਬਾਅਦ ਉਹਨਾਂ ਦਾ ਇੱਕ ਹੋਰ ਗੀਤ ਆ ਗਿਆ।
ਚਮਕੀਲਾ ਲਿਖੇ ਭਾਵੇਂ ਥੋੜਾ ਬਿੱਲੋ ਘੱਟ ਨਹੀਂ ਹੋ ਕੱਢਦਾ ਏ ਵੱਟ ਬੱਲੀਏ। ਯਾਰ ਸ਼ੁਰੂ ਵਾਲੇ ਚਾਰ ਕਹੀ ਨਾਲ ਨਾ ਰੱਖੇ ਕੌਲੀ ਜੱਟ ਬੱਲੀਏ।
ਪਹਿਲਾਂ ਗੀਤ ਆਇਆ ਟਕੂਆ, ਜਿਸ ਤੋਂ ਬਾਅਦ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਤੇ ਹੁਣ ਇੱਕ ਹੋਰ ਗੀਤ ਆਇਆ ਬਾਈ ਦਾ।
ਉਹ ਮੇਰੇ ਯਾਰਾਂ ਨੂੰ ਪਿਆਰ ਹਰ ਜਨਮ ਚ ਵਾਰ, ਜਨਮ ਚ ਵਾਰ, ਤਾਈਓ ਮਿਲਾਂ ਬਾਰ ਬਾਰ।
ਬਾਈ ਦੀ ਵੀਡੀਓ ਸਾਂਝੀ ਕਰ ਰਹੇ ਹਾਂ ਤੁਹਾਡੇ ਨਾਲ, ਜਿਸ ਦੇ ਵਿੱਚ ਬਾਈ ਦੱਸਦਾ ਆਪਣੇ ਗੀਤ ਬਾਰੇ ਤੇ ਗਾ ਕੇ ਵੀ ਸੁਣਾਉਂਦਾ ਗੀਤ।
ਉਹ ਟਿੱਕੀ ਹੁਣੀ ਨਾਲ ਖੜੇ ਨੇ ਜਿਹੜੇ ਪਿੱਠ ਪਿੱਛੇ ਮਾਰਦੇ ਖੰਗੂਰਾ, ਉਹ ਜਾਣ ਬੁੱਝ ਵੈਰੀ ਅੜੇ ਨੇ ਨੀ।
ਤੁਸੀਂ ਵੀ ਦੇਖੋ ਤੇ ਕਮੈਂਟਾਂ 'ਚ ਦੱਸੋ ਕਿ ਬਾਈ ਚਮਕੀਲੇ ਦੀ ਆਵਾਜ਼ ਤੇ ਚਮਕੀਲੇ ਵਰਗਾ ਲੱਗਦਾ ਜਾਂ ਨਹੀਂ, ਥੱਲੇ ਕਮੈਂਟ ਦੱਸੋ।
ਜਿਹੜੇ ਪਿੱਠ ਪਿੱਛੇ ਮਾਰਦੇ ਖੰਗੂਰਾ।
ਦੇਖੋ ਇਹ ਵੀਡੀਓ।
ਚਮਕੀਲਾ ਲਿਖੇ ਭਾਵੇਂ ਥੋੜਾ ਬਿੱਲੋ ਘੱਟ ਨਹੀਂ ਹੋ ਕੱਢਦਾ ਏ ਵੱਟ ਬੱਲੀਏ। ਯਾਰ ਸ਼ੁਰੂ ਵਾਲੇ ਚਾਰ ਕਹੀ ਨਾਲ ਨਾ ਰੱਖੇ ਕੌਲੀ ਚੱਟ ਬੱਲੀਏ। ਉਹ ਮੇਰੇ ਯਾਰਾਂ ਨੂੰ ਪਿਆਰ ਹਰ ਜਨਮ ਚ ਵਾਰ, ਜਨਮ ਚ ਵਾਰ, ਤਾਈਓ ਮਿਲਾਂ ਬਾਰ ਬਾਰ। ਉਹ ਟਿੱਕੀ ਹੁਣੀ ਨਾਲ ਖੜੇ ਨੇ ਜਿਹੜੇ ਪਿੱਠ ਪਿੱਛੇ ਮਾਰਦੇ ਖੰਗੂਰਾ, ਉਹ ਜਾਣ ਬੁੱਝ ਵੈਰੀ ਅੜੇ ਨੇ ਨੀ। ਜਿਹੜੇ ਪਿੱਠ ਪਿੱਛੇ ਮਾਰਦੇ ਖੰਗੂਰਾ, ਉਹ ਜਾਣ ਬੁੱਝ ਵੈਰੀ ਅੜੇ ਨੇ। ਸਤਿ ਸ਼੍ਰੀ ਅਕਾਲ ਵੀਰੇ। ਬਈ ਦੋ ਪਲ ਦੀ ਜ਼ਿੰਦਗੀ ਆ, ਚਾਹੇ ਕੋਈ ਅਮੀਰ ਆ ਚਾਹੇ ਗਰੀਬ ਆ, ਬਈ ਆਪਣੀ ਜ਼ਿੰਦਗੀ ਨਜ਼ਾਰੇ ਲੈਣੇ ਚਾਹੀਦੇ, ਜ਼ਿੰਦਗੀ ਵਾਰ-ਵਾਰ ਨਹੀਂ ਮਿਲਣੀ। ਪਹਿਲੀ ਛੇੜ ਛਾੜ ਨਾਲ ਗੱਲ ਨਾ ਬਣੀ, ਦੇਖ ਲੈ ਯਾਰਾਂ ਨੇ ਮੂਹਰੇ ਇੱਕ ਸੀਤਣੀ। ਪਹਿਲੀ ਛੇੜ ਛਾੜ ਨਾਲ ਗੱਲ ਨਾ ਬਣੀ, ਦੇਖ ਲੈ ਯਾਰਾਂ ਨੇ ਮੂਹਰੇ ਇੱਕ ਸੀਤਣੀ। ਨੀਵੀਂ ਪਾਈ ਰੱਖੇ ਨੀ ਤੂੰ ਅੱਖ ਵੀ ਨਾ ਚੱਕੇ, ਨੀਵੀਂ ਪਾਈ ਰੱਖੇ ਨੀ ਤੂੰ ਅੱਖ ਵੀ ਨਾ ਚੱਕੇ। ਚੋਰ ਅੱਖ ਦੀ ਨੱਡੀ ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ, ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ, ਨੱਡੀ ਚੁੰਮ ਚੁੰਮ ਯਾਰਾਂ ਦਾ ਰੁਮਾਲ ਰੱਖਦੇ।